ਤੇ ਬੇਟਾ, ਜ਼ੋਰਦਾਰ ਕਲੈਪਿੰਗ।
माँ, देखो इसने क्या कर दिया। अरे, क्या हुआ? आप खुद ही देख लीजिए। अरे, इसका तो यही हाल है, जहाँ देखो वहाँ गुटखा खा के थूक जाते हैं और सिगरेट तो इतनी पीते हैं कि पूरे घर में दुर्गंध फैल जाती है। हे भगवान, कब के देखो कब आएगी आदमियों को। माँ, मुझे पाँच सौ रुपए दो तो। क्या? पाँच सौ रुपए?
वुमेन्स के लिए मैंने जो बेसिक टेंथ के इसका क्राइटेरिया है, मिनिमम क्वालिफिकेशन टेंथ, जो अग्निवीर वुमेन सी एम पी मैंने बता दी। और उसके बाद एक मिलिट्री नर्सिंग सर्विसेज है, उसमें भी अच्छा अपॉर्चुनिटी है। आप लोग मिलिट्री हॉस्पिटल से जो आर्मी में, उसके अंदर काम करने का मौका मिलेगा। उसके लिए मिनिमम क्राइटेरिया है ten plus two intermediate, physics, chemistry and biology में एजुकेशन क्वालिफिकेशन होना चाहिए। और उसके बाद अगर डिग्री किया तो इन फ्यूचर अगर ऑफिसर एंट्री भी, अगर ऑफिसर बनना चाहता है इंडियन आर्मी में एज ए वुमेन ऑफिसर, तो उसके लिए भी आपके पास अपॉर्चुनिटी है। रिसेंटली इंडियन आर्मी में वुमेन ऑफिसर्स का भी एंट्री स्टार्ट किया है, तो उसके लिए मिनिमम डिग्री होना चाहिए। अगर इंजीनियर, उसमें वेरियस एंट्रीज है, इंजीनियरिंग एंट्रीज है, सर्विसेज का एंट्री है और मेडिकल ऑफिसर्स का भी एंट्री है, तो डिग्री के बाद वो तो आप ही आज आज आपका एज ग्रुप के लिए मिनिमम एज क्राइटेरिया जो है टेंथ एक सौ बहत्तर सेंटीमीटर और मिनिमम पैंतालीस परसेंट परसेंटेज होना चाहिए, ईच सब्जेक्ट में तैंतीस परसेंट बेसिक पास होना चाहिए।
ਰਿਸਪੈਕਟਡ ਸ਼੍ਰੀ ਖੁਸ਼ਵੰਤ ਸਿੰਘ ਜੀ ਐਂਡ ਉਹਨਾਂ ਦੇ ਨਾਲ ਹੀ ਮੈਡਮ ਸਨਾ ਕੌਸ਼ਲ ਜੀ, ਜੋ ਕਿ National Commission for Women New Delhi ਤੋਂ ਨੇ, ਐਂਡ ਬਹੁਤ ਹੀ ਸਤਿਕਾਰਯੋਗ ਸਾਡੇ ਤਹਿਸੀਲਦਾਰ ਸਾਹਿਬ ਆਦਮਪੁਰ ਤੋਂ, ਐਂਡ ਡੀਐਸਪੀ ਸ਼੍ਰੀ ਕੁਲਵੰਤ ਸਿੰਘ ਜੀ ਆਦਮਪੁਰ ਤੋਂ, ਐਸਐਚਓ ਰਵਿੰਦਰਪਾਲ ਜੀ ਤੇ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਸਿਕਿਉਰਿਟੀ ਪਰਸਨਸ ਔਰ ਇਸ ਪਿੰਡ ਦੇ ਪਤਵੰਤੇ ਸੱਜਣ ਔਰ ਉਹਨਾਂ ਦੇ ਨਾਲ ਆਏ ਸਾਥੀ ਤੇ ਪਿਆਰੇ ਵਿਦਿਆਰਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਜਿਹੜਾ ਸਮਾਜ ਹੈ, ਬਹੁਤ ਸਾਰੀਆਂ ਸਮੱਸਿਆ ਦੇ ਨਾਲ ਜੂਝ ਰਿਹਾ, ਲੜ ਰਿਹਾ ਹੈ। ਉਹਦੇ ਵਿੱਚੋਂ ਇੱਕ ਡਰੱਗ ਦੀ ਜਿਹੜੀ ਸਮੱਸਿਆ ਹੈ, ਉਹ ਸਾਡੇ ਸਮਾਜ ਵਿੱਚ ਲਗਾਤਾਰ ਫੈਲਦੀ ਜਾ ਰਹੀ ਹੈ, ਜਿਹਦੇ ਕਿ ਬਹੁਤ ਹੀ ਭਿਆਨਕ ਨਤੀਜੇ ਸਾਹਮਣੇ ਆਪਾਂ
ਜੀ ਮੈਮ।
ਇਹ ਅਸੀਂ ਪੀਪਲਸ ਵਾਕ ਅਗੇਂਸਟ ਡਰੱਗਸ ਮੈਂ ਵੀ ਪਾਰਟਿਸਿਪੇਟ ਕਰ ਰਹੀ ਹਾਂ ਤੇ ਦ ਰੀਜ਼ਨ ਕਿਉਂ ਪਾਰਟਿਸਿਪੇਟ ਕਰ ਰਹੀ ਹਾਂ ਕਿ ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਪੰਜਾਬ ਤੋਂ ਬਾਹਰ ਜਾਈਦਾ ਹੈ ਤੇ ਪੰਜਾਬ ਦੇ ਬਾਰੇ ਲੋਕੀ ਜਿਹੜਾ ਇੱਕ land of culture, land of bravery ਕਿਹਾ ਜਾਂਦਾ ਸੀ, ਉਹ ਹੁਣ ਲੈਂਡ ਆਫ ਡਰੱਗਸ ਕਿਹਾ ਜਾਂਦਾ ਹੈ।
ਜੀ।
ਤੇ ਸਟੈਟਿਸਟਿਕਸ ਨੂੰ ਤਾਂ ਛੱਡ ਦਈਏ, ਪਰ ਅ, ਅੱਜ ਹਰ ਘਰ ਦੀ ਇਹ ਪ੍ਰੋਬਲਮ ਹੈ ਕਿ ਕੋਈ ਨਾ ਕੋਈ ਬੱਚਾ ਨਸ਼ਿਆਂ ਦੀ ਗ੍ਰਿਫਤ 'ਚ ਆ ਗਿਆ ਹੈ। ਤੇ ਜੇ ਅਸੀਂ ਹੁਣ ਇਹਦੇ 'ਚ ਐਕਸ਼ਨ ਨਹੀਂ ਲਿੱਤਾ ਸਿਵਲ ਸੁਸਾਇਟੀ ਨੇ, ਤਾਂ ਅਸੀਂ ਇਹਦੇ ਆਪਣੇ ਬੱਚੇ ਖੋ ਦੇਣੇ ਆ। ਤਾਂ ਖੁਸ਼ਵੰਤ ਸਰ ਦਾ ਬਹੁਤ ਚੰਗਾ ਇਹ ਇਨੀਸ਼ੀਏਟਿਵ ਹੈ ਤੇ ਮੈਂ ਉਹਨੂੰ ਸਪੋਰਟ ਕਰ ਰਹੀ ਹਾਂ। ਐਂਡ ਮੈਨੂੰ ਲੱਗਦਾ ਹੈ ਕਿ ਮਾਵਾਂ, ਭੈਣਾਂ, ਔਰਤਾਂ ਨੂੰ ਇਹਦੇ ਵਿੱਚ ਡੈਫੀਨਿਟਲੀ ਉਹਨਾਂ ਦੀ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਇਹ ਪ੍ਰੋਬਲਮ ਸ਼ਾਇਦ ਖਤਮ ਕਰ ਦਈਏ। Thank you.
ਜੀ ਸਰ, ਅੱਜ ਦੇ ਬਾਰੇ ਸਰ ਕੀ ਮਾਮਲਾ ਕੀ ਹੈ ਸਰ ਸਾਰਾ ਅੱਜ ਦਾ?
ਅ, ਹਾਂ, ਮੇਰਾ ਨਾਮ ਖੁਸ਼ਵੰਤ ਸਿੰਘ ਹੈ। ਮੈਂ ਇੱਕ ਰਾਈਟਰ, ਫਾਰਮਰ ਰਾਈਟਰ ਹਾਂ, ਫਾਰਮਰ ਇਨਫੋਰਮੇਸ਼ਨ ਕਮਿਸ਼ਨਰ ਵੀ ਪੰਜਾਬ ਆ।
ਜੀ।
ਅ, ਇਹ ਮੈਂ ਪਿਛਲੇ ਸਾਲ ਉਪਰਾਲਾ ਸ਼ੁਰੂ ਕੀਤਾ ਸੀਗਾ, ਪੀਪਲਜ਼ ਵਾਕ ਅਗੇਂਸਟ ਡਰੱਗਸ, ਜਦੋਂ ਕੁਝ ਵੀਡੀਓਜ਼ ਦੇਖੀਆਂ ਸੀਗੀਆਂ, ਕੁ- ਬੱਚੇ ਤੜਪ ਕੇ ਮਰਦੇ ਪਏ ਸੀਗੇ ਤੇ ਉਦੋਂ ਖੂਨ ਜਿਹਾ ਖੌਲਿਆ ਕਿ ਬਈ ਇਦਾਂ ਹੀ ਜੇ ਬੱਚੇ ਮਰਨ ਲੱਗ ਪਏ ਤੇ ਜੇ- ਔਰ ਅਸੀਂ ਸਿਵਲ ਸੁਸਾਇਟੀ 'ਚ ਗੱਲਬਾਤ ਹੀ ਨਹੀਂ ਸ਼ੁਰੂ ਕੀਤੀ ਤੇ ਅਮ, ਇਹ ਤਾਂ ਬੜਾ ਨੁਕਸਾਨ ਹੋ ਜਾਏਗਾ ਪੰਜਾਬ ਦਾ।
ਜੀ। ਜੀ।
ਤੇ ਉਸ ਪੱਖੋਂ ਇਹ ਚੱਲਣਾ ਸ਼ੁਰੂ ਕੀਤਾ। ਪਿਛਲੇ ਸਾਲ ਚੰਡੀਗੜ੍ਹ ਤੋਂ ਖਟਕੜ ਕਲਾਂ ਚੱਲੇ ਸੌ ਕਿਲੋਮੀਟਰ, ਐਤਕੀ ਹੁਸ਼ਿਆਰਪੁਰ ਆਪਣੇ ਪਿੰਡ ਤੋਂ ਚੱਲੇ ਆ ਤੇ ਜੰਗੇ ਆਜ਼ਾਦੀ ਮੈਮੋਰੀਅਲ। ਹੁਣ ਇਹ ਜਿਹੜਾ ਇਵੈਂਟ ਹੈ, ਸਾਡੀ ਪੰਜਾਬ ਲਿਟ ਫਾਊਂਡੇਸ਼ਨ ਹੈ, ਉਹਦੇ ਅੰਡਰ ਕਰ ਰਹੇ ਹਾਂ।
ਜੀ।
ਤੇ ਇਹ ਸਨਾ ਕੌਸ਼ਲ ਨੇ, ਐਨ ਸੀ ਡਬਲਿਊ ਤੋਂ ਨੇ, ਕੋ ਫਾਊਂਡਰ ਵੀ ਨੇ ਪੰਜਾਬ ਲਿਟ ਫਾਊਂਡੇਸ਼ਨ ਦੇ। ਇਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ। ਤੇ ਅਸੀਂ ਕੋਸ਼ਿਸ਼ ਹੈ ਕਿ ਰਸਤੇ ਵਿੱਚ ਜਦੋਂ ਚੱਲਦੇ ਹਾਂ, ਜਿੰਨੇ ਵੀ ਸਕੂਲ ਦੇ ਬੱਚੇ, ਕਾਲਜ ਦੇ ਬੱਚੇ, ਯੂਥ ਕਲੱਬ, ਸਭ ਨੂੰ ਮਿਲ ਕੇ ਮੋਟੀਵੇਟ ਕਰ ਸਕੀਏ ਕਿ ਆਪਾਂ ਇਹ ਨਸ਼ਿਆਂ ਵੱਲ ਨਹੀਂ ਜਾਣਾ। ਪੰਜਾਬ ਤਾਂ ਗੁਰੂਆਂ ਦੀ ਲੈਂਡ ਰਹਿ ਚੁੱਕੀ, ਇੱਥੇ ਤਾਂ ਸਿਗਰਟ ਪੀਣਾ ਵੀ ਮਾੜਾ ਮੰਨਿਆ ਜਾਂਦਾ ਸੀ ਤੇ ਸਾਨੂੰ ਨਸ਼ਿਆਂ ਨੇ ਹੀ ਢਾਹ ਲਿਆ। ਸਾਡੇ ਨਾਲ ਤੁਸੀਂ ਦੇਖੋ, ਫੌਜ ਦੀ ਕੰਟਿੰਜੈਂਟ ਚੱਲਦੀ ਪਈ ਹੈ, ਕਿਉਂਕਿ ਫੌਜ ਦੇ ਵਿੱਚ ਇੱਕ ਵਰੀ ਹੋ ਗਈ ਹੈ ਕਿ ਜਿੱਥੋਂ ਬੈਸਟ ਸੋਲਜਰ ਆਉਂਦੇ ਸੀਗੇ, ਸਭ ਤੋਂ ਵਧੀਆ ਸੋਲਜਰਸ ਆਉਂਦੇ ਸੀ, ਉਹਨਾਂ ਦਾ ਕੈਚਮੈਂਟ ਏਰੀਆ ਡਰਾਈ ਹੋ ਰਿਹਾ, ਜਾਂ ਬੱਚੇ ਫਿਟਨੈਸ ਨਹੀਂ ਪਾਸ ਕਰ ਸਕ ਰਹੇ ਜਾਂ ਬੱਚੇ ਬਾਹਰ ਜਾ ਰਹੇ ਹੈ। ਸੋ ਇਹਦੀ ਰੈਮੀਫਿਕੇਸ਼ਨਸ ਦੇਖੋ, ਇਹ ਕਿ ਇੱਕ ਜਦੋਂ ਪ੍ਰੋਬਲਮ ਆਂਦੀ ਹੈ, ਇਹਦੇ ਕਿੰਨੇ ਕਿੰਨੇ ਅਸਰ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇੱਕ ਉਪਰਾਲਾ ਹੈ ਇੱਕ ਲੇਖਕ ਦਾ, ਇੱਕ ਪੰਜਾਬੀ ਦਾ, ਅਹ, ਜਿਹੜਾ ਜੰਮਿਆ ਪਲਿਆ ਇੱਥੇ ਹੈ। ਔਰ ਅਸੀਂ ਅਹ, ਇੱਥੋਂ ਪਰਸੋਂ ਖਤਮ ਕਰਾਂਗੇ ਅਹ, ਜੰਗੇ ਆਜ਼ਾਦੀ ਮੈਮੋਰੀਅਲ ਤੇ ਕੱਲ ਗਵਰਨਰ ਸਾਹਿਬ, ਆਨਰੇਬਲ ਗਵਰਨਰ ਪੰਜਾਬ ਵੀ ਦੋ ਦਿਨ ਚੱਲਣਗੇ, ਦਸ ਤੇ ਗਿਆਰਾਂ ਨੂੰ। ਮੈਂ ਉਹਨਾਂ ਨੂੰ ਮਿਲਿਆ ਸੀਗਾ। ਉਹ कहते, मेरा आप पंजाब तो ये तो गुरुओं की धरती है, यहाँ पे ऐसा हुआ, मेरा दिल बहुत दुखता है और मैं आपके साथ पूरा चलूंगा। eighty year old man, he is eighty years old, और उन्होंने कहा है कि मैं आपके साथ ਪੂਰੇ ਦੋ ਦਿਨ ਜਿੰਨਾ ਵੀ ਸਫ਼ਰ ਹੈ, ਮੈਂ ਤੈਅ ਕਰੂੰ।
ਜੀ। ਇਸ ਤੋਂ ਬਾਅਦ ਸਰ, ਕਿੱਥੇ ਦਾ ਅਗਲਾ ਦੌਰਾ ਕਿੱਥੇ ਦਾ ਹੋਊਗਾ ਤੁਹਾਡਾ ਸਰ?
ਨਹੀਂ, ਚੱਲਣਾ ਤਾਂ ਮੈਂ ਹੀ ਪੈਂਦਾ।
ਹਾਂਜੀ।
ਜਦੋਂ ਦੇਖਾਂਗੇ ਕਿੱਥੇ ਚੱਲਾਂਗੇ।
ਜੀ ਜੀ
ਅਗਲੇ ਸਾਲ ਚੱਲਾਂਗੇ ਜੇ ਚੱਲੇ। ਮੇਰਾ ਏਮ ਇਹ ਸੀਗਾ ਕਿ ਚੰਡੀਗੜ੍ਹੋਂ ਸ਼ੁਰੂ ਕਰਕੇ ਅਟਾਰੀ ਤੱਕ ਖਤਮ ਕਰਨਾ ਹੈ, ਇੱਕ ਪੰਜਾਬ ਦੀ ਪੂਰੀ ਲੈਂਥ ਪੂਰੀ ਕਰਾਂਗੇ।
ਜੀ ਜੀ ਠੀਕ ਹੈ ਸਰ।
ਹਾਂਜੀ।
ਅੱਜ ਦੇ ਬਾਰੇ ਸਰ ਜੋ ਵੀ ਹੈ, ਕੀ ਮਾਮਲਾ ਹੈ?
ਸਰਦਾਰ ਖੁਸ਼ਵੰਤ ਸਿੰਘ ਹੋਣਾ ਵੱਲੋਂ ਨਸ਼ਿਆਂ ਖਿਲਾਫ ਜਿਹੜੀ ਯਾਤਰਾ ਕੱਢੀ ਗਈ ਹੈ, ਬੇਸਿਕਲੀ ਪੰਜਾਬ ਵਿੱਚ ਜਿਹੜੀ ਚੱਲ ਰਹੀ ਹੈ ਪ੍ਰੋਬਲਮ, ਇਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਵੀ ਪਹਿਲਾਂ ਜਿਹੜਾ ਇਸ ਵੇਲੇ ਪ੍ਰੋਗਰਾਮ ਚਲਾਇਆ ਰਿਹਾ ਸੰਪਰਕ, ਉਹਦੇ ਤਹਿਤ ਵੀ ਸਾਡੇ ਸਮਾਜ ਵਿੱਚ ਜਿਹੜੀਆਂ ਕੁਰੀਤੀਆਂ ਚੱਲ ਰਹੀਆਂ ਆ, ਜਿਹੜੇ ਜੁਰਮ ਚੱਲ ਰਹੇ ਆ, ਉਹਨਾਂ ਦਾ ਅਸੀਂ ਸਾਰੇ ਸਮਾਜ ਨਾਲ ਇਕੱਠੇ ਹੋ ਕੇ ਹੱਲ ਲੱਭਣ ਵਾਸਤੇ ਮੀਟਿੰਗਾਂ ਵੀ ਕਰ ਰਹੇ ਹਾਂ ਤੇ ਇਸ ਪ੍ਰੋਗਰਾਮ ਤਹਿਤ ਹੱਲ ਲੱਭ ਵੀ ਰਹੇ ਹਾਂ, ਤਾਂ ਜੋ ਕਿਉਂਕਿ ਨਸ਼ੇ ਜਿਹੜੇ ਆ ਨਾ, ਇਹ ਬਹੁਤ ਸਾਰੇ ਜੁਰਮਾਂ ਨੂੰ ਪੈਦਾ ਕਰਦੇ ਆ, ਜੁਰਮਾਂ ਦੀ ਉਤਪਤੀ ਇਹੀ ਆ। ਜੇ ਇਹ ਸਾਰਾ ਸਮਾਜ ਇਕੱਠਾ ਹੋ ਕੇ ਇਸ ਨਸ਼ਿਆਂ ਨੂੰ ਖਤਮ ਕਰ ਦਈਏ ਤਾਂ ਮੇਰੇ ਮੁਤਾਬਕ ਬਾਕੀ ਸਾਰੀਆਂ ਪ੍ਰੋਬਲਮਾਂ ਦਾ ਹੱਲ ਹੋ ਜਾਂਦਾ। ਮੈਂ ਸਾਰੇ ਸਮਾਜ ਨੂੰ ਇਹੀ ਬੇਨਤੀ ਕਰਦਾ ਵੀ ਆਓ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਤੇ ਪੰਜਾਬ ਵਿੱਚੋਂ ਜਿਹੜੇ ਨਸ਼ਿਆਂ ਦਾ ਕੋਹੜ ਨੂੰ ਦੂਰ ਕਰੀਏ, ਤਾਂ ਜੋ ਅਸੀਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾ ਸਕੀਏ ਤੇ ਇਹਨੂੰ ਜੁਰਮ ਤੋਂ ਫ੍ਰੀ ਹੋ ਸਕ- ਕਰ ਸਕੀਏ।